Punjab ਦੇ ਵਿੱਚ ਲੋਕ ਸਭਾ ਚੋਣਾਂ ਦੀਆਂ ਸਰਗਰਮੀਆਂ ਪੂਰੀ ਤੇਜ਼ੀ ਨਾਲ ਚੱਲ ਰਹੀਆਂ ਨੇ। ਉਂਝ ਤਾਂ ਹਰੇਕ ਪਾਰਟੀ ਦੇ ਲਈ ਹਰੇਕ ਸੀਟ ਬਹੁਤ ਜ਼ਿਆਦਾ ਮਹੱਤਵਪੂਰਨ ਹੁੰਦੀ ਹੈ, ਪਰ ਸੰਗਰੂਰ ਸੀਟ ਆਮ ਆਦਮੀ ਪਾਰਟੀ ਲਈ ਬਹੁਤ ਵੱਡੀ ਚੁਣੌਤੀ ਹੈ। ਉਹਦਾ ਕਾਰਨ ਇਹੀ ਹੈ ਕਿ ਇਹ ਸੀਟ ਭਗਵੰਤ ਮਾਨ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਨੇ, ਉਹਨਾਂ ਦਾ ਜ਼ਾਤੀ ਹਲਕਾ ਹੈ ਤੇ ਇੱਥੋਂ ਹੀ ਉਹ ਦੋ ਵਾਰ ਮੈਂਬਰ ਪਾਰਲੀਮੈਂਟ ਵੀ ਬਣ ਚੁੱਕੇ ਨੇ। ਚੁਣੌਤੀ ਇਸ ਗੱਲ ਕਰਕੇ ਹੈ ਕਿ ਵੀਹ ਸੌ ਬਾਈ ਦੀ ਵਿਧਾਨ ਸਭਾ ਚੋਣਾਂ ਤੋਂ ਬਾਅਦ ਜਦੋਂ ਭਗਵੰਤ ਮਾਨ ਉਹਨਾਂ ਨੇ ਅਸਤੀਫਾ ਦਿੱਤਾ, ਅਸਤੀਫੇ ਤੋਂ ਬਾਅਦ ਜਦੋਂ ਜ਼ਿਮਨੀ ਚੋਣ ਹੋਈ ਤਾਂ ਆਮ ਆਦਮੀ ਪਾਰਟੀ ਇੱਥੋਂ ਹਾਰ ਗਈ ਸੀ। ਇਸ ਗੱਲ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੂੰ ਬੜੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਸੀਗਾ। ਮੈਂ ਦਰਸ਼ਨ ਸਿੰਘ ਦਰਸ਼ਕ YouTube channel Punjab Darshan ਲੈ ਕੇ ਹਾਜ਼ਰ ਹਾਂ ਤੇ ਇੱਕ ਵਾਰ ਫਿਰ ਦਰਸ਼ਕਾਂ ਵਾਸਤੇ ਸੰਗਰੂਰ ਵਿਧਾਨ ਲੋਕ ਸਭਾ ਹਲਕੇ ਦੀ ਜਾਣਕਾਰੀ ਲੈ ਕੇ ਆ ਰਿਹਾ ਹਾਂ ਤੇ ਨਾਲ ਨਾਲ ਦਰਸ਼ਕਾਂ ਨੂੰ ਇਹ ਵੀ ਕਹਿ ਦੇਵਾਂ, ਬੇਨਤੀ ਕਰ ਦਵਾਂ ਕਿ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਅਤੇ ਲਾਈਕ ਵੀ ਕਰਿਆ ਕਰੋ। ਤੇ ਜਿਵੇਂ ਤੁਹਾਨੂੰ ਇਸ ਹਲਕੇ ਬਾਰੇ ਦੱਸ ਰਿਹਾ ਸੀਗਾ ਕਿ ਇਹ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਲਈ ਬਹੁਤ ਹੀ ਵੱਡੀ ਚੁਣੌਤੀ ਬਣ ਚੁੱਕੀ ਹੈ। ਉਹਦਾ ਕਾਰਨ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਵੀਹ ਸੌ ਬਾਈ ਦੀਆਂ ਜਦੋਂ ਚੋਣਾਂ ਹੋਈਆਂ ਸੀਗੀਆਂ, ਚੋਣਾਂ ਤੇ ਤੋਂ ਤੁਰੰਤ ਬਾਅਦ ਜ਼ਿਮਨੀ ਚੋਣ ਦੇ ਵਿੱਚ ਭਗਵੰਤ ਮਾਨ ਵੱਲੋਂ ਜਿਹੜੇ ਉਮੀਦਵਾਰ ਖੜੇ ਕੀਤੇ ਗਏ ਸੀਗੇ, ਉਹ ਹਾਰ ਗਏ ਸੀਗੇ ਤੇ ਸਿਮਰਨਜੀਤ ਸਿੰਘ ਮਾਨ ਇਸ ਹਲਕੇ ਤੋਂ ਚੋਣ ਜਿੱਤ ਗਏ ਸੀਗੇ, ਜਿਸ ਦਾ ਕਿਸੇ ਨੇ ਕਿਆਸ ਵੀ ਨਹੀਂ ਕੀਤਾ ਸੀਗਾ ਕਿ ਮਾਨ ਸਾਹਿਬ ਇਹ ਚੋਣ ਜਿੱਤਣਗੇ। ਇਸ ਲਈ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਇਹ ਮਾਨ ਇੱਕ ਮਾਨ ਦੂਜੇ ਮਾਨ ਲਈ ਵੱਡੀ ਚੁਣੌਤੀ ਬਣ ਜਾ ਰਿਹਾ ਹੈ ਤੇ ਇਹ ਚੁਣੌਤੀ ਸਿਮਰਨਜੀਤ ਸਿੰਘ ਮਾਨ ਵਾਸਤੇ ਵੀ ਹੈ ਕਿ ਕੀ ਉਹ ਇਹ ਆਪਣੀ ਸੀਟ ਨੂੰ ਬਚਾ ਸਕਣਗੇ, ਇਹ ਵੀ ਬੜਾ ਵੱਡਾ ਸਵਾਲ ਹੈ। ਜੇਕਰ ਆਪਾਂ ਇਸ ਹਲਕੇ ਦੀ ਪਿਛਲੀ ਜਿਹੜੇ ਪਿਛਲਾ ਇਤਿਹਾਸ ਦੇਖ ਲਈਏ ਦੋ ਹਜ਼ਾਰ ਨੌ ਤੋਂ ਲੈ ਕੇ ਹੁਣ ਤੱਕ ਦਾ, ਉੱਥੋਂ ਇਹ ਗੱਲ ਪਤਾ ਲੱਗਦੀ ਹੈ ਕਿ ਦੋ ਹਜ਼ਾਰ ਨੌ ਦੇ ਵਿੱਚ ਇਹ ਸੀਟ ਕਾਂਗਰਸ ਨੇ ਜਿੱਤੀ ਸੀ ਤੇ ਵਿਜੇ ਇੰਦਰ ਸਿੰਗਲਾ ਕਾਂਗਰਸ ਦੇ ਉਮੀਦਵਾਰ ਸੀਗੇ, ਉਹਨਾਂ ਨੂੰ ਤਿੰਨ ਲੱਖ ਅਠਵੰਜਾ ਹਜ਼ਾਰ ਛੇ ਸੌ ਸੱਤਰ ਵੋਟਾਂ ਮਿਲੀਆਂ ਸੀਗੀਆਂ, ਯਾਨੀ ਕਿ ਕੁੱਲ ਵੋਟਾਂ ਦਾ ਅਠੱਤੀ ਪੁਆਇੰਟ ਬਵੰਜਾ ਫੀਸਦੀ ਵੋਟਾਂ ਜਿਹੜਾ ਹੈਗਾ ਵੋਟਾਂ ਜਿਹੜੀਆਂ ਵਿਜੇ ਇੰਦਰ ਸਿੰਗਲਾ ਨੂੰ ਮਿਲੀਆਂ। ਇੱਥੇ ਉਦੋਂ ਤੱਕ ਜਿਹੜੀ ਆਮ ਟੱਕਰ ਚੱਲਦੀ ਸੀ ਉਹ ਅਕਾਲੀ ਦਲ ਤੇ ਕਾਂਗਰਸ ਵਿਚਾਲੇ ਹੀ ਚੱਲਦੀ ਆ ਰਹੀ ਸੀ ਤੇ ਅਕਾਲੀ ਦਲ ਦੇ ਜਿਹੜੇ ਦਿੱਗਜ ਨੇਤਾ ਨੇ ਸੁਖਦੇਵ ਸਿੰਘ ਢੀਂਡਸਾ, ਜਿਹੜੇ ਪ੍ਰਕਾਸ਼ ਸਿੰਘ ਬਾਦਲ ਦੇ ਬਹੁਤ ਨਜ਼ਦੀਕੀ ਸੀਗੇ, ਪਿਛਲੇ ਸਮੇਂ ਦੌਰਾਨ ਦੁਬਾਰਾ ਫੇਰ ਜਿਹੜਾ ਹੈ ਅਕਾਲੀ ਦਲ ਦੇ ਵਿੱਚ ਜਾਂ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਦਾ ਅਕਾਲੀ ਦਲ ਆ ਉਸ ਵਿੱਚ ਸ਼ਾਮਲ ਹੋਏ। ਦੋ ਹਜ਼ਾਰ ਨੌ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਨੂੰ ਤਿੰਨ ਲੱਖ ਸਤਾਰਾਂ ਹਜ਼ਾਰ ਸੱਤ ਸੌ ਅਠਾਨਵੇਂ ਵੋਟਾਂ ਮਿਲੀਆਂ ਸੀਗੀਆਂ, ਭਾਵ ਅਕਾਲੀ ਦਲ ਨੂੰ ਚੌਂਤੀ ਪੁਆਇੰਟ ਤੇਰਾਂ ਫੀਸਦੀ ਵੋਟਾਂ ਉਸ ਸਮੇਂ ਮਿਲੀਆਂ। ਦਿਲਚਸਪ ਗੱਲ ਇਹ ਹੈ ਕਿ ਬਲਵੰਤ ਸਿੰਘ ਰਾਮੂਵਾਲੀਆ ਨੇ ਵੀ ਉਸ ਸਮੇਂ ਚੋਣ ਲੜੀ ਸੀਗੀ, ਉਹਨਾਂ ਨੂੰ ਇੱਕ ਲੱਖ ਪੰਦਰਾਂ ਹਜ਼ਾਰ ਬਾਰਾਂ ਵੋਟਾਂ ਮਿਲੀਆਂ ਸੀਗੀਆਂ ਤੇ ਉਹਨਾਂ ਦੀ ਪਾਰਟੀ ਨੂੰ ਬਾਰਾਂ ਪੁਆਇੰਟ ਪੈਂਤੀ ਫੀਸਦੀ ਵੋਟਾਂ ਮਿਲੀਆਂ ਸੀਗੀਆਂ। ਬਹੁਜਨ ਸਮਾਜ ਪਾਰਟੀ ਬਹੁਜਨ ਸਮਾਜ ਪਾਰਟੀ ਦੇ ਮੁਹੰਮਦ ਜ਼ਮੀਲ ਉਰ ਰਹਿਮਾਨ, ਉਹ ਵੀ ਇੱਥੇ ਆਪਣੀ ਕਿਸਮਤ ਅਜ਼ਮਾ ਰਹੇ ਸੀਗੇ, ਉਹਨਾਂ ਨੂੰ ਉਣਾਸੀ ਹਜ਼ਾਰ ਨੌ ਸੌ ਤਰਤਾਲੀ ਵੋਟਾਂ ਮਿਲੀਆਂ। ਇਸ ਇਹਦਾ ਮਤਲਬ ਇਹ ਹੈ, ਸੌਰੀ ਮੈਂ ਥੋੜ੍ਹੀ ਜਿਹੀ ਗਲਤੀ ਸੁਧਾਰ ਲਵਾਂ ਆਪਣੀ, ਉਣਹੱਤਰ ਹਜ਼ਾਰ ਨੌ ਸੌ ਤਰਤਾਲੀ ਵੋਟਾਂ ਮਿਲੀਆਂ ਸੀਗੀਆਂ। ਬਹੁਜਨ ਸਮਾਜ ਪਾਰਟੀ ਨੂੰ ਸੱਤ ਪੁਆਇੰਟ ਇਕਵੰਜਾ ਫੀਸਦੀ ਵੋਟਾਂ ਮਿਲੀਆਂ ਸੀਗੀਆਂ। ਤੇ ਦਿਲਚਸਪ ਗੱਲ ਹੈ ਕਿ ਉਦੋਂ ਵੀ ਸਿਮਰਨਜੀਤ ਸਿੰਘ ਮਾਨ ਚੋਣ ਮੈਦਾਨ 'ਚ ਉਤਰੇ ਸੀਗੇ ਤੇ ਮਾਨ ਦਲ ਨੂੰ ਉਸ ਸਮੇਂ ਤੇਤੀ ਹਜ਼ਾਰ ਸੱਤ ਸੌ ਚੌਦਾਂ ਵੋਟਾਂ ਮਿਲੀਆਂ ਸੀਗੀਆਂ, ਭਾਵ ਤਿੰਨ ਪੁਆਇੰਟ ਬਾਹਠ ਫੀਸਦੀ ਹੀ ਵੋਟਾਂ ਮਿਲੀਆਂ ਸੀਗੀਆਂ। ਤੇ ਤੁਸੀਂ ਇੱਥੋਂ ਹਿਸਾਬ ਲਾ ਸਕਦੇ ਹੋ ਕਿ ਸਿਮਰਨ ਸਿੰਘ ਮਾਨ ਸਿਮਰਨਜੀਤ ਸਿੰਘ ਮਾਨ ਹਰੇਕ ਚੋਣ ਦੇ ਵਿੱਚ ਕਦੇ ਤਾਂ ਬਿਲਕੁਲ ਹੇਠਾਂ ਆ ਜਾਂਦੇ ਨੇ, ਕਦੇ ਉੱਭਰ ਕੇ ਉੱਪਰ ਤੱਕ ਵੀ ਚਲੇ ਜਾਂਦੇ ਆ। ਤੇ ਵੀਹ ਸੌ ਨੌ ਦੀ ਜਿਹੜੀ ਚੋਣ ਸੀਗੀ ਉਹਦੇ ਵਿੱਚ ਜਿਹੜਾ ਅਕਾਲੀ ਦਲ ਮਾਨ ਹੈ ਉਹ ਬਹੁਜਨ ਸਮਾਜ ਪਾਰਟੀ ਨਾਲੋਂ ਵੀ ਪਿੱਛੇ ਰਿਹਾ ਸੀਗਾ। ਜਦੋਂ ਵੀਹ ਸੌ ਚੌਦਾਂ ਆਉਂਦੀ ਹੈ, ਵੀਹ ਸੌ ਚੌਦਾਂ ਦੇ ਵਿੱਚ ਪੂਰੇ ਪੰਜਾਬ ਦੀ ਉਹ ਤਸਵੀਰ ਬਦਲ ਗਈ ਸੀਗੀ ਤੇ ਆਮ ਆਦਮੀ ਪਾਰਟੀ ਐਂਟਰ ਹੋਈ ਸੀ ਤੇ ਨਵੀਂ ਨਵੀਂ ਬਣੀ ਸੀਗੀ। ਪੰਜਾਬ ਦੇ ਲੋਕਾਂ ਨੇ ਇਸ ਪਾਰਟੀ ਨੂੰ ਤਕੜਾ ਹੁੰਗਾਰਾ ਦਿੱਤਾ ਤੇ ਭਗਵੰਤ ਮਾਨ ਇੱਥੋਂ ਚੋਣ ਲੜੇ ਸੀਗੇ ਤੇ ਭਗਵੰਤ ਮਾਨ ਨੂੰ ਜਿਹੜੇ ਹੈਗੇ ਆ ਉਸ ਸਮੇਂ ਪੰਜ ਲੱਖ ਤੇਤੀ ਹਜ਼ਾਰ ਦੋ ਸੌ ਸੈਂਤੀ ਵੋਟਾਂ ਮਿਲੀਆਂ ਸੀਗੀਆਂ। ਭਾਵ ਜਿਹੜੀਆਂ ਕੁੱਲ ਵੋਟਾਂ ਪਈਆਂ ਉਹਦੇ ਵਿੱਚੋਂ ਅਠਤਾਲੀ ਪੁਆਇੰਟ ਸੰਤਾਲੀ ਫੀਸਦੀ ਵੋਟਾਂ ਜਿਹੜੀਆਂ ਹੈਗੀਆਂ ਆਮ ਆਦਮੀ ਪਾਰਟੀ ਨੂੰ ਮਿਲੀਆਂ ਸੀਗੀਆਂ, ਪਹਿਲੀ ਵਾਰ ਜਦੋਂ ਉਹ ਚੋਣ ਦੇ ਵਿੱਚ ਉਤਰੀ ਹੈ। ਉਸ ਤੋਂ ਬਾਅਦ ਅਕਾਲੀ ਦਲ ਜਿਹੜਾ ਹੈਗਾ ਬਾਦਲ, ਬਾਦਲ ਦੇ ਉਮੀਦਵਾਰ ਸੁਖਦੇਵ ਸਿੰਘ ਢੀਂਡਸਾ ਸੀਗੇ ਤੇ ਉਹਨਾਂ ਨੂੰ ਤਿੰਨ ਲੱਖ ਇੱਕੀ ਹਜ਼ਾਰ ਪੰਜ ਸੌ ਸੋਲਾਂ ਵੋਟਾਂ ਮਿਲੀਆਂ ਤੇ ਕੁੱਲ ਵੋਟਾਂ ਜਿਹੜੀਆਂ ਸੀਗੀਆਂ ਉਹਦੇ ਵਿੱਚੋਂ ਆਪਾਂ ਕਹਿ ਸਕਦੇ ਹਾਂ ਉਨੱਤੀ ਪੁਆਇੰਟ ਤੇਈ ਫੀਸਦੀ ਵੋਟਾਂ ਮਾਨ ਜਿਹੜਾ ਹੈਗਾ ਢੀਂਡਸਾ ਸਾਹਿਬ ਨੂੰ ਮਿਲੀਆਂ ਸੀਗੀਆਂ ਤੇ ਲਗਭਗ ਉਹਨਾਂ ਨੂੰ ਚਾਰ ਪੁਆਇੰਟ ਨੱਬੇ ਫੀਸਦੀ ਵੋਟਾਂ ਦਾ ਘਾਟਾ ਪਿਆ। ਕਾਂਗਰਸ ਵਿਜੇ ਸਿੰਗਲਾ ਫੇਰ ਇੱਥੇ ਚੋਣ ਲੜੇ ਤੇ ਵਿਜੇ ਸਿੰਗਲਾ ਨੂੰ ਇੱਕ ਲੱਖ ਇਕਿਆਸੀ ਹਜ਼ਾਰ ਚਾਰ ਸੌ ਦਸ ਵੋਟਾਂ ਮਿਲੀਆਂ ਤੇ ਉਹ ਸਤਾਰਾਂ ਪੁਆਇੰਟ ਪੰਜਾਹ ਫੀਸਦੀ ਵੋਟਾਂ ਕੁੱਲ ਵੋਟਾਂ ਦਾ ਮਿਲਿਆ ਤੇ ਉਹ ਜਿਹੜੀ ਕਾਂਗਰਸ ਦੀ ਵੋਟ ਹੈ ਉਸ ਨੂੰ ਬੜਾ ਵੱਡਾ ਘਾਟਾ ਪਿਆ, ਇੱਕੀ ਪੁਆਇੰਟ ਜ਼ੀਰੋ ਦੋ ਫੀਸਦੀ ਦਾ ਇਹ ਘਾਟਾ ਕੱਲੀ ਕਾਂਗਰਸ ਨੂੰ ਪਿਆ। ਤੇ ਸੰਗਰੂਰ ਦੇ ਜਿਹੜੇ ਵੋਟਰ ਨੇ ਬੜੇ ਦਿਲਚਸਪ ਨਤੀਜੇ ਲਿਆਉਂਦੇ ਨੇ। ਤੁਹਾਨੂੰ ਦੱਸ ਰਿਹਾ ਕਿ ਦੋ ਹਜ਼ਾਰ ਨੌ ਦੇ ਵਿੱਚ ਵਿਜੇ ਸਿੰਗਲਾ ਸਭ ਤੋਂ ਉੱਪਰ ਸੀਗੇ ਤੇ ਜਿਹੜੀ ਦੋ ਹਜ਼ਾਰ ਚੌਦਾਂ ਦੀ ਚੋਣ ਸੀਗੀ ਉਹਦੇ ਵਿੱਚ ਉਹ ਤੀਜੇ ਸਥਾਨ ਤੇ ਆਏ। ਫਿਰ ਦੋ ਹਜ਼ਾਰ ਉੱਨੀ ਦੀ ਜਦੋਂ ਚੋਣ ਲੜੀ ਜਾ ਰਹੀ ਸੀ ਤਾਂ ਆਮ ਆਦਮੀ ਪਾਰਟੀ ਭਾਵੇਂ ਵੀਹ ਸੌ ਚੌਦਾਂ ਵਿੱਚ ਚਾਰ ਮੈਂਬਰ ਪਾਰਲੀਮੈਂਟ ਚੁਣ ਕੇ ਪਾਰਲੀਮੈਂਟ 'ਚ ਗਈ ਸੀਗੀ, ਪਰ ਉਸ ਤੋਂ ਬਾਅਦ ਜਿਹੜਾ ਹੈਗਾ ਉਸ ਦੀ ਗ੍ਰਾਫ ਹੇਠਾਂ ਰਿਹਾ ਸੀਗਾ, ਪਰ ਭਗਵੰਤ ਮਾਨ ਇੱਕ ਵਾਰ ਫੇਰ ਸੰਗਰੂਰ ਤੋਂ ਜਿੱਤ ਗਏ ਸੀਗੇ। ਉਦੋਂ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਉਮੀਦਵਾਰ ਸੀਗੇ, ਵੀਹ ਸੌ ਉੱਨੀ ਦੀ ਗੱਲ ਹੈ, ਤਾਂ ਉਹਨਾਂ ਨੂੰ ਚਾਰ ਲੱਖ ਤੇਰਾਂ ਹਜ਼ਾਰ ਪੰਜ ਸੌ ਇਕਾਹਠ ਵੋਟਾਂ ਮਿਲੀਆਂ ਤੇ ਇਹ ਕੁੱਲ ਵੋਟਾਂ ਦਾ ਸੈਂਤੀ ਪੁਆਇੰਟ ਚਾਲੀ ਫੀਸਦੀ ਸੀਗਾ, ਪਰ ਉਹਨਾਂ ਦਾ ਜਿਹੜੀ ਪ੍ਰਤੀਸ਼ਤਤਾ ਸੀਗੀ ਜਾਂ ਕੁੱਲ ਵੋਟਾਂ ਸੀਗਾ ਉਹਦੇ ਵਿੱਚ ਗਿਆਰਾਂ ਪੁਆਇੰਟ ਜ਼ੀਰੋ ਫੀਸਦੀ ਘਾਟਾ ਪਿਆ। ਇੱਥੋਂ ਕਾਂਗਰਸ ਵੱਲੋਂ ਕੇਵਲ ਢਿੱਲੋਂ ਚੋਣ ਲੜੇ। ਕੇਵਲ ਢਿੱਲੋਂ ਨੂੰ ਤਿੰਨ ਲੱਖ ਤਿੰਨ ਹਜ਼ਾਰ ਤਿੰਨ ਸੌ ਪੰਜਾਹ ਵੋਟਾਂ ਮਿਲੀਆਂ ਤੇ ਕਾਂਗਰਸ ਨੂੰ ਸਤਾਈ ਪੁਆਇੰਟ ਤਰਤਾਲੀ ਫੀਸਦੀ ਵੋਟਾਂ ਮਿਲੀਆਂ ਤੇ ਕਾਂਗਰਸ ਨੂੰ ਜਿਹੜਾ ਘਾਟਾ ਪਿਆ ਉਹ ਨੌ ਪੁਆਇੰਟ ਤਰਾਨਵੇਂ ਫੀਸਦੀ ਦਾ ਘਾਟਾ ਪਿਆ। ਤੇ ਇਸੇ ਤਰੀਕੇ ਦੇ ਨਾਲ ਅਕਾਲੀ ਦਲ ਵੱਲੋਂ ਜਿਹੜਾ ਹੈਗਾ ਹੁਣ ਪਰਮਿੰਦਰ ਸਿੰਘ ਢੀਂਡਸਾ ਨੂੰ ਟਿਕਟ ਦਿੱਤੀ ਗਈ। ਪਰਮਿੰਦਰ ਸਿੰਘ ਢੀਂਡਸਾ ਨੂੰ ਦੋ ਲੱਖ ਤਰੇਹਠ ਹਜ਼ਾਰ ਚਾਰ ਸੌ ਅਠਾਨਵੇਂ ਵੋਟਾਂ ਮਿਲੀਆਂ, ਜੋ ਕਿ ਕੁੱਲ ਵੋਟ ਦਾ ਆਪਣਾ ਤੇਈ ਫੀਸਦੀ ਤੇਈ ਪੁਆਇੰਟ ਅਠੱਤੀ ਫੀਸਦੀ ਸੀਗਾ ਤੇ ਅਕਾਲੀ ਦਲ ਨੂੰ ਪੰਜ ਪੁਆਇੰਟ ਚਾਲੀ ਫੀਸਦੀ ਦੀ ਘਾਟਾ ਸਹਿਣਾ ਪਿਆ। ਤੇ ਮਾਨ ਦਲ ਵੱਲੋਂ ਫੇਰ ਇੱਕ ਵਾਰੀ ਸਿਮਰਨਜੀਤ ਸਿੰਘ ਮਾਨ ਨੇ ਚੋਣ ਲੜੀ ਤੇ ਇਸ ਚੋਣ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਨੂੰ ਅੜਤਾਲੀ ਹਜ਼ਾਰ ਤਿੰਨ ਸੌ ਪੈਂਹਠ ਵੋਟਾਂ ਮਿਲੀਆਂ, ਭਾਵ ਚਾਰ ਪੁਆਇੰਟ ਸੈਂਤੀ ਫੀਸਦੀ ਅਕਾਲੀ ਦਲ ਮਾਨ ਨੂੰ ਵੋਟਾਂ ਪਈਆਂ। ਹਾਲਾਤ ਕਿਸ ਤਰੀਕੇ ਨਾਲ ਬਦਲੇ, ਇਹ ਆਪਣੇ ਆਪ ਦੇ ਵਿੱਚ ਬੜਾ ਮਹੱਤਵਪੂਰਨ ਹੈ। ਉਹਦੇ ਵਿੱਚ ਵੀਹ ਸੌ ਬਾਈ ਦੀ ਹੈ, ਕਿਉਂਕਿ ਵੀਹ ਸੌ ਬਾਈ ਦੇ ਵਿੱਚ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਈਆਂ। ਉਸ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਨੇਰੀ ਚੱਲੀ ਤੇ ਬਾਨਵੇਂ ਵਿਧਾਇਕ ਆਮ ਆਦਮੀ ਪਾਰਟੀ ਦੇ ਚੁਣੇ ਗਏ। ਇਸ ਚੋਣ ਦੇ ਵਿੱਚ ਵੱਡੇ ਵੱਡੇ ਦਿੱਗਜ ਨੇਤਾ ਹਾਰ ਗਏ। ਕੈਪਟਨ ਅਮਰਿੰਦਰ ਸਿੰਘ ਹਾਰੇ, ਪ੍ਰਕਾਸ਼ ਸਿੰਘ ਬਾਦਲ ਹਾਰੇ, ਸੁਖਬੀਰ ਸਿੰਘ ਬਾਦਲ ਹਾਰੇ। ਇਸ ਤੋਂ ਇਲਾਵਾ ਕਾਂਗਰਸ ਦੇ ਵੱਡੇ ਵੱਡੇ ਹੋਰ ਲੀਡਰ ਵੀ ਹਾਰੇ, ਜਿਨ੍ਹਾਂ ਵਿੱਚ ਨਵਜੋਤ ਸਿੰਘ ਸਿੱਧੂ ਹਾਰੇ। ਤੇ ਕਹਿ ਸਕਦੇ ਆ ਕਿ ਇਸ ਹਨੇਰੀ ਦੇ ਵਿੱਚ ਜਿਹੜੇ ਚਾਹੇ ਉਹ ਕਾਂਗਰਸ ਦੇ ਲੀਡਰ ਸੀ, ਚਾਹੇ ਉਹ ਅਕਾਲੀ ਦਲ ਦੇ ਲੀਡਰ ਸੀਗੇ, ਸਾਰੇ ਹੀ ਚੋਣ ਹਾਰ ਗਏ ਵੱਡੇ ਵੱਡੇ ਲੀਡਰ। ਪਰ ਇਸ ਗੱਲ ਕਰਕੇ ਵੀਹ ਸੌ ਬਾਈ ਦੀ ਜਿਹੜੀ ਚੋਣ ਸੀਗੀ, ਜ਼ਿਮਨੀ ਚੋਣ ਸੀ, ਕਿਉਂਕਿ ਭਗਵੰਤ ਮਾਨ ਮੁੱਖ ਮੰਤਰੀ ਬਣ ਗਏ। ਮੁੱਖ ਮੰਤਰੀ ਬਣਨ ਕਰਕੇ ਉਹਨਾਂ ਨੂੰ ਇਹ ਹਲਕਾ ਛੱਡਣਾ ਪਿਆ, ਉਹਨਾਂ ਨੂੰ ਅਸਤੀਫਾ ਦੇਣਾ ਪਿਆ। ਅਸਤੀਫਾ ਦੇਣ ਕਰਕੇ ਇੱਥੇ ਜ਼ਿਮਨੀ ਚੋਣ ਹੋਈ ਤੇ ਭਗਵੰਤ ਮਾਨ ਜਾਂ ਆਪਾਂ ਆਮ ਆਦਮੀ ਪਾਰਟੀ ਨੂੰ ਇਹੀ ਲੱਗਦਾ ਸੀਗਾ ਕਿ ਅਸੀਂ ਇਸ ਸੀਟ ਨੂੰ ਕਦੇ ਵੀ ਹਾਰ ਨਹੀਂ ਸਕਦੇ, ਪਰ ਹਾਲਾਤ ਕੁਛ ਇਸ ਤਰ੍ਹਾਂ ਬਦਲੇ ਜਿਸ ਨੇ ਕਿ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ। ਜਦੋਂ ਵੋਟਾਂ ਪਾਈਆਂ, ਵੋਟਾਂ ਤੋਂ ਬਾਅਦ ਇੱਥੇ ਜਿਹੜਾ ਹੈ ਅਕਾਲੀ ਦਲ ਮਾਨ ਦੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਦੋ ਲੱਖ ਤਰਵੰਜਾ ਹਜ਼ਾਰ ਇੱਕ ਸੌ ਚੁਰੰਜਾ ਵੋਟਾਂ ਮਿਲੀਆਂ। ਜਿਹੜੀਆਂ ਕੁੱਲ ਵੋਟਾਂ ਸੀਗੀਆਂ ਉਹਦੇ ਵਿੱਚ ਅਕਾਲੀ ਦਲ ਮਾਨ ਦਾ ਜਿਹੜਾ ਹਿੱਸਾ ਰਿਹਾ ਪੈਂਤੀ ਪੁਆਇੰਟ ਇਕਾਹਠ ਫੀਸਦੀ ਦਾ ਰਿਹਾ ਤੇ ਇਸ ਤਰੀਕੇ ਦੇ ਨਾਲ ਅਕਾਲੀ ਦਲ ਮਾਨ ਨੂੰ ਇਕੱਤੀ ਪੁਆਇੰਟ ਚੌਵੀ ਫੀਸਦੀ ਦਾ ਵਾਧਾ ਹੋਇਆ ਇਹਨਾਂ ਵੋਟਾਂ ਦੇ ਵਿੱਚ। ਆਮ ਆਦਮੀ ਪਾਰਟੀ ਵੱਲੋਂ ਗੁਰਮੇਲ ਸਿੰਘ ਨੂੰ ਚੋਣ ਲੜਾਈ ਗਈ ਤੇ ਉਸ ਨੂੰ ਦੋ ਲੱਖ ਸੰਤਾਲੀ ਹਜ਼ਾਰ ਤਿੰਨ ਸੌ ਬੱਤੀ ਵੋਟਾਂ ਮਿਲੀਆਂ, ਯਾਨੀ ਕਿ ਆਮ ਆਦਮੀ ਪਾਰਟੀ ਨਾਲੋਂ ਜਿਹੜਾ ਹੈਗਾ ਚੌਂਤੀ ਪੁਆਇੰਟ ਉਣਾਸੀ ਫੀਸਦੀ ਵੋਟਾਂ ਮਿਲੀਆਂ, ਯਾਨੀ ਕਿ ਕਾਂਗਰਸ ਨੂੰ ਜਿਹੜਾ ਹੈਗਾ ਦੋ ਪੁਆਇੰਟ ਇਕਾਹਠ ਫੀਸਦੀ ਦਾ ਘਾਟਾ ਪਿਆ। ਉਸ ਤੋਂ ਬਾਅਦ ਸੌਰੀ ਜਿਹੜਾ ਇਹ ਆਮ ਆਦਮੀ ਪਾਰਟੀ ਨੂੰ ਘਾਟਾ ਸਹਿਣਾ ਪਿਆ। ਕਾਂਗਰਸ ਜਿਹੜਾ ਇੱਕ ਵਾਰੀ ਫੇਰ ਮੈਂ ਦੁਹਰਾ ਦਵਾਂ ਕਿ ਆਪ ਦੇ ਗੁਰਮੇਲ ਸਿੰਘ ਨੂੰ ਦੋ ਲੱਖ ਸੰਤਾਲੀ ਹਜ਼ਾਰ ਤਿੰਨ ਸੌ ਬੱਤੀ ਵੋਟਾਂ ਮਿਲੀਆਂ, ਜਿਹੜਾ ਕਿ ਕੁੱਲ ਵੋਟ ਦਾ ਚੌਂਤੀ ਪੁਆਇੰਟ ਉਣਾਸੀ ਫੀਸਦੀ ਬਣਦਾ ਹੈ ਤੇ ਆਮ ਆਦਮੀ ਪਾਰਟੀ ਨੂੰ ਦੋ ਪੁਆਇੰਟ ਇਕਾਹਠ ਫੀਸਦੀ ਦਾ ਘਾਟਾ ਪਿਆ। ਕਾਂਗਰਸ ਵੱਲੋਂ ਦਲਵੀਰ ਸਿੰਘ ਗੋਲਡੀ ਨੂੰ ਟਿਕਟ ਦਿੱਤੀ ਗਈ, ਉਹਨਾਂ ਨੂੰ ਉਣਾਸੀ ਹਜ਼ਾਰ ਛੇ ਸੌ ਅਠਾਹਠ ਵੋਟਾਂ ਮਿਲੀਆਂ, ਜੋ ਕਿ ਕੁੱਲ ਵੋਟਾਂ ਦਾ ਗਿਆਰਾਂ ਪੁਆਇੰਟ ਇੱਕੀ ਫੀਸਦੀ ਸੀਗਾ ਤੇ ਉਸ ਨੂੰ ਜਿਹੜਾ ਕਾਂਗਰਸ ਨੂੰ ਸੋਲਾਂ ਪੁਆਇੰਟ ਬਾਈ ਫੀਸਦੀ ਦਾ ਘਾਟਾ ਸਹਿਣਾ ਪਿਆ। ਤੇ ਪਹਿਲੀ ਵਾਰ ਇਸ ਮੈਦਾਨ ਵਿੱਚ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਨੇ ਆਪਣਾ ਉਮੀਦਵਾਰ ਖੜਾਇਆ ਸੀਗਾ, ਕਿਉਂਕਿ ਵੀਹ ਸੌ ਬਾਈ ਦੀਆਂ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਅਲੱਗ-ਅਲੱਗ ਹੋ ਗਏ ਸੀਗੇ ਤੇ ਇਸ ਮੌਕੇ ਦੇ ਉੱਤੇ ਭਾਰਤੀ ਜਨਤਾ ਪਾਰਟੀ ਵੱਲੋਂ ਕੇਵਲ ਢਿੱਲੋਂ ਨੂੰ ਟਿਕਟ ਦਿੱਤੀ ਗਈ, ਜੋ ਕਿ ਪਹਿਲਾਂ ਕਾਂਗਰਸ ਦੇ ਉਮੀਦਵਾਰ ਸੀਗੇ ਵੀਹ ਸੌ ਉੱਨੀ ਦੇ ਵਿੱਚ। ਵੀਹ ਸੌ ਬਾਈ ਦੇ ਵਿੱਚ ਕੇਵਲ ਢਿੱਲੋਂ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਲੜੇ, ਉਹਨਾਂ ਨੂੰ ਛਿਆਹਠ ਹਜ਼ਾਰ ਦੋ ਸੌ ਅਠਾਹਠ ਵੋਟਾਂ ਮਿਲੀਆਂ ਤੇ ਕੁੱਲ ਵੋਟਾਂ ਦਾ ਉਹ ਨੌ ਪੁਆਇੰਟ ਤੇਤੀ ਫੀਸਦੀ ਬਣਿਆ। ਦਿਲਚਸਪ ਗੱਲ ਇਹ ਹੈ ਕਿ ਅਕਾਲੀ ਦਲ ਜਿਹੜਾ ਕਿ ਵੀਹ ਸੌ ਬਾਈ ਦੀਆਂ ਚੋਣਾਂ ਦੇ ਵਿੱਚ, ਵਿਧਾਨ ਸਭਾ ਚੋਣਾਂ ਦੇ ਵਿੱਚ ਬੁਰੀ ਤਰ੍ਹਾਂ ਪਛੜ ਗਿਆ ਸੀਗਾ, ਤਾਂ ਇਹਨਾਂ ਵੋਟਾਂ ਦੇ ਵਿੱਚ ਹੋਰ ਜ਼ਿਆਦਾ ਪਛੜ ਗਿਆ ਤੇ ਉਹ ਭਾਰਤੀ ਜਨਤਾ ਪਾਰਟੀ ਨਾਲੋਂ ਵੀ ਹੇਠਾਂ ਰਹਿ ਗਿਆ। ਅਕਾਲੀ ਦਲ ਮਾਨ, ਆਪ, ਕਾਂਗਰਸ ਤੇ ਭਾਜਪਾ ਇਹਨਾਂ ਤੋਂ ਵੀ ਬਿਲਕੁਲ ਹੇਠਾਂ ਚਲਾ ਗਿਆ। ਇੱਥੋਂ ਪੰਥਕ ਮੁੱਦਿਆਂ ਨੂੰ ਉਭਾਰਨ ਦੇ ਲਈ ਅਕਾਲੀ ਦਲ ਨੇ ਬੀਬੀ ਕਮਲਜੀਤ ਕੌਰ ਰਾਜੋਆਣਾ ਨੂੰ ਟਿਕਟ ਦਿੱਤੀ। ਤੁਹਾਨੂੰ ਪਤਾ ਹੀ ਹੈ ਕਿ ਇਹ ਭਾਈ ਰਾਜੋਆਣਾ ਦੀ ਭੈਣ ਨੇ ਤੇ ਉਹਨਾਂ ਨੂੰ ਚੁਤਾਲੀ ਹਜ਼ਾਰ ਚਾਰ ਸੌ ਅਠਾਈ ਵੋਟਾਂ ਹੀ ਮਿਲੀਆਂ ਤੇ ਇਹ ਕੁੱਲ ਵੋਟਾਂ ਦਾ ਛੇ ਪੁਆਇੰਟ ਪੱਚੀ ਫੀਸਦੀ ਹੀ ਰਹਿ ਗਿਆ ਸੀਗਾ ਤੇ ਅਕਾਲੀ ਦਲ ਨੂੰ ਸਤਾਰਾਂ ਪੁਆਇੰਟ ਅਠਵੰਜਾ ਫੀਸਦੀ ਦਾ ਘਾਟਾ ਸਹਿਣਾ ਪਿਆ।
ਜੇ ਜਿਵੇਂ ਵੀਹ ਸੌ ਬਾਈ ਦੀਆਂ ਚੋਣਾਂ ਸੀਗੀਆਂ, ਇਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਸਿਮਰਨਜੀਤ ਸਿੰਘ ਮਾਨ ਜਿੱਤੇ। ਜੇਕਰ ਆਪਾਂ ਆਮ ਆਦਮੀ ਪਾਰਟੀ ਦੀਆਂ ਵੀਹ ਸੌ ਵਿਧਾਨ ਸਭਾ ਵੀਹ ਸੌ ਬਾਈ ਦੀ ਵਿਧਾਨ ਸਭਾ ਦੀਆਂ ਚੋਣਾਂ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਜਿਹੜਾ ਹੈਗਾ ਆਮ ਜਿਹੜਾ ਭਗਵੰਤ ਮਾਨ ਉਹਨਾਂ ਨੂੰ ਜਿੰਨੇ ਵੀ ਇੱਥੇ ਦੇ ਵਿਧਾਨ ਸਭਾ ਹਲਕੇ ਦੇ ਨੌ ਦੇ ਕਰੀਬ ਹਲਕੇ ਨੇ, ਉਹਨਾਂ ਦੇ ਵਿੱਚ ਜਿਹੜਾ ਹੈਗਾ ਆਮ ਆਦਮੀ ਪਾਰਟੀ ਜੇਤੂ ਹੈ। ਲਹਿਰਾ, ਦਿੜਬਾ, ਸੁਨਾਮ, ਭਦੌੜ, ਬਰਨਾਲਾ, ਮਹਿਲ ਕਲਾਂ, ਮਲੇਰਕੋਟਲਾ, ਧੂਰੀ ਤੇ ਸੰਗਰੂਰ, ਇਹ ਨੌ ਹਲਕੇ ਨੇ। ਨੌਵਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਹੁਣ ਆਮ ਆਦਮੀ ਪਾਰਟੀ ਨੇ ਮੀਤ ਹੇਅਰ ਨੂੰ ਟਿਕਟ ਦਿੱਤੀ ਹੈ। ਮੀਤ ਹੇਅਰ ਤੁਹਾਨੂੰ ਪਤਾ ਹੀ ਹੈ ਕੈਬਨਿਟ ਮੰਤਰੀ ਨੇ, ਤੇ ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਇਸ ਸਮੇਂ ਵੱਡੀ ਚੁਣੌਤੀ ਬਣੇ ਹੋਏ ਨੇ। ਅਕਾਲੀ ਦਲ ਵੱਲੋਂ ਹਲੇ ਟਿਕਟ ਦੇਣੀ ਬਾਕੀ ਹੈ, ਉਸ ਦਾ ਜਿਹੜਾ ਹੈਗਾ ਉਮੀਦਵਾਰ, ਉਹਨੇ ਹਲੇ ਆਪਣੇ ਉਮੀਦਵਾਰ ਦਾ ਐਲਾਨ ਕੀ ਨਹੀਂ ਕੀਤਾ ਹੈ, ਪਰ ਜਿਹੜੇ ਕਿਆਸ ਅਰਾਈਆਂ ਇਹੀ ਨੇ ਕਿ ਪਰਮਿੰਦਰ ਸਿੰਘ ਢੀਂਡਸਾ ਇੱਕ ਵਾਰ ਫੇਰ ਇਸ ਹਲਕੇ ਤੋਂ ਚੋਣ ਲੜਨਗੇ। ਤੇ ਹਾਲੇ ਤੱਕ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਆਪਣਾ ਉਮੀਦਵਾਰ ਨਹੀਂ ਖੜਾ ਕੀਤਾ ਗਿਆ, ਤੇ ਹੁਣ ਉਹ ਕੇਵਲ ਢਿੱਲੋਂ ਉਹਨਾਂ ਨੂੰ ਖੜਾ ਕਰਨਗੇ ਜਾਂ ਖੰਨਾ ਸਾਹਿਬ ਨੂੰ ਖੜਾ ਕਰਨਗੇ, ਜਾਂ ਫਿਰ ਇਹ ਵੀ ਹੌਬੀ ਧਾਲੀਵਾਲ ਦਾ ਨਾਮ ਵੀ ਅੱਗੇ ਆ ਰਿਹਾ ਹੈ ਕਿ ਸ਼ਾਇਦ ਉਹਨਾਂ ਨੂੰ ਚੋਣ ਲੜਾਈ ਜਾ ਸਕੇ। ਤੇ ਇਸ ਸਾਰੇ ਖਾਸ ਤੌਰ ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਗੱਲ ਕੀਤੀ ਹੈ ਕਿ ਇਹ ਜਿਹੜੀ ਚੋਣ ਹੈ ਖਾਸ ਤੌਰ ਤੇ ਮਾਨ ਜਿਹੜੇ ਮਾਨ ਹੀ ਮਾਨ ਦੇ ਲਈ ਚੁਣੌਤੀ ਬਣੇ ਹੋਏ ਨੇ। ਭਗਵੰਤ ਮਾਨ ਲਈ ਇਸ ਲਈ ਬਹੁਤ ਵੱਡੀ ਚੁਣੌਤੀ ਹੈ ਕਿਉਂਕਿ ਇਹ ਇਹਨਾਂ ਦਾ ਜ਼ੱਦੀ ਹਲਕਾ ਹੈ। ਇੱਥੋਂ ਉਹ ਦੋ ਵਾਰੀ ਮੈਂਬਰ ਪਾਰਲੀਮੈਂਟ ਚੁਣੇ ਜਾ ਚੁੱਕੇ ਨੇ, ਮੁੱਖ ਮੰਤਰੀ ਨੇ, ਤੇ ਵੀਹ ਸੌ ਬਾਈ ਦੀ ਜਿਹੜੀ ਉਹ ਜ਼ਿਮਨੀ ਚੋਣ ਸੀ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀਗਾ, ਪਰ ਹੁਣ ਉਹ ਦੁਬਾਰਾ ਹਾਰ ਦਾ ਸਾਹਮਣਾ ਨਹੀਂ ਕਰਨਾ ਚਾਹਣਗੇ। ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਲਈ ਇਹ ਵੱਡੀ ਚੁਣੌਤੀ ਹੈ ਕਿਉਂਕਿ ਉਹ ਮੈਂਬਰ ਪਾਰਲੀਮੈਂਟ ਨੇ ਇੱਥੋਂ। ਇਸ ਤੋਂ ਇਲਾਵਾ ਅਕਾਲੀ ਦਲ ਵਾਸਤੇ ਵੀ ਇਹ ਬਹੁਤ ਵੱਡੀ ਚੁਣੌਤੀ ਹੈ ਕਿਉਂਕਿ ਅਕਾਲੀ ਦਲ ਲੰਬੇ ਸਮੇਂ ਤੋਂ ਪਿਛਲੇ ਜਿਹੜੇ ਵੀਹ ਸੌ ਸਤਾਰਾਂ ਦੀ ਚੋਣ ਹਾਰਿਆ, ਫਿਰ ਵੀਹ ਸੌ ਬਾਈ ਦੀਆਂ ਚੋਣਾਂ ਹਾਰਿਆ। ਸੰਗਰੂਰ ਦੇ ਵਿੱਚ ਜਿਹੜੀ ਜ਼ਿਮਨੀ ਚੋਣ ਸੀ, ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਇਹਨਾਂ ਦਾ ਉਮੀਦਵਾਰ ਪੰਜਵੇਂ ਸਥਾਨ ਤੇ ਰਿਹਾ। ਹੁਣ ਦੇਖਦੇ ਹਾਂ ਪਰਮਿੰਦਰ ਸਿੰਘ ਢੀਂਡਸਾ ਦੀ ਕਾਰਗੁਜ਼ਾਰੀ ਕਿਹੋ ਜਿਹੀ ਰਹਿੰਦੀ ਹੈ। ਕਾਂਗਰਸ ਲਈ ਵੀ ਬੜੀ ਵੱਡੀ ਚੁਣੌਤੀ ਹੈ। ਭਾਰਤੀ ਜਨਤਾ ਪਾਰਟੀ ਪਹਿਲੀ ਵਾਰ ਜਿਹੜੀ ਤੁਹਾਨੂੰ ਪਤਾ ਹੀ ਕੇਵਲ ਢਿੱਲੋਂ ਉਹਨਾਂ ਨੂੰ ਇੱਥੇ ਚੋਣ ਲੜਾਈ ਹੈ, ਤੇ ਹੁਣ ਦੂਜੀ ਵਾਰ ਕਿਸ ਨੂੰ ਚੋਣ ਲੜਾਉਂਦੇ ਨੇ, ਕਿਉਂਕਿ ਭਾਰਤੀ ਜਨਤਾ ਪਾਰਟੀ ਇਹ ਦਾਅਵਾ ਕਰ ਰਹੀ ਹੈ ਕਿ ਉਹਨਾਂ ਦਾ ਜਿਹੜਾ ਪਸਾਰਾ ਪੂਰੇ ਪੰਜਾਬ ਦੇ ਵਿੱਚ ਹੋ ਰਿਹਾ ਹੈ ਤੇ ਪੇਂਡੂ ਹਲਕਿਆਂ ਦੇ ਵਿੱਚ ਵੀ ਉਹਨਾਂ ਨੂੰ ਜਿਹੜੀ ਹੈਗੀ ਆ ਵੋਟਾਂ ਪੈਣ ਦੀ ਪੂਰੀ ਸੰਭਾਵਨਾ ਹੈ। ਬਾਕੀ ਦੇਖਦੇ ਆ, ਪੰਜਾਬ ਦੇ ਲੋਕ ਨੇ, ਖਾਸ ਤੌਰ ਤੇ ਸੰਗਰੂਰ ਦੇ ਲੋਕ ਨੇ, ਇਹ ਬਹੁਤ ਸਾਰੇ ਤਜਰਬੇ ਕਰਦੇ ਰਹਿੰਦੇ ਨੇ। ਜਿਹੜਾ ਵੀ ਬੰਦਾ ਉਹਨਾਂ ਦੇ ਲਈ ਕੰਮ ਨਹੀਂ ਕਰਦਾ ਹੈਗਾ, ਉਸ ਨੂੰ ਮਿੰਟਾਂ ਦੇ ਵਿੱਚ ਉਹ ਸਬਕ ਸਿਖਾ ਦਿੰਦੇ ਆ। ਬਾਕੀ ਕੁਝ ਹਾਲਾਤ ਇਹੋ ਜਿਹੇ ਵੀ ਬਣੇ ਹੋਏ ਨੇ ਕਿ ਇਹ ਇਲਾਕਾ ਖਾਸ ਤੌਰ ਤੇ ਸੰਗਰੂਰ ਦਾ ਇਲਾਕਾ ਹੈ, ਇੱਥੇ ਹਾਲ ਹੀ ਦੇ ਵਿੱਚ ਸ਼ਰਾਬ ਕਾਂਡ ਹੋ ਚੁੱਕਿਆ, ਜਿਹਦੇ ਵਿੱਚ ਤਕਰੀਬਨ ਤਿੰਨ ਦਰਜਨ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਚਿੱਟਾ ਉਸੇ ਤਰੀਕੇ ਨਾਲ ਵਿਕ ਰਿਹਾ ਹੈ। ਤੇ ਇਸ ਗੱਲ ਕਰਕੇ ਇਹ ਵੀ ਹੈ ਕਿ ਸੰਗਰੂਰ ਮੁੱਖ ਮੰਤਰੀ ਦਾ ਨਿਵਾਸ ਸਥਾਨ ਹੈ। ਇੱਥੇ ਜਿਹੜਾ ਵੀ ਕੋਈ ਹੜਤਾਲ ਹੁੰਦੀ ਹੈ, ਮੁਲਾਜ਼ਮਾਂ ਦੀ ਕੋਈ ਵੀ ਹੜਤਾਲ ਹੁੰਦੀ ਹੈ, ਉਹ ਇੱਥੇ ਹੀ ਜਿਹੜਾ ਹੈਗਾ ਐਜੀਟੇਸ਼ਨ ਕਰਦੇ ਨੇ। ਇਸ ਗੱਲ ਕਰਕੇ ਭਗਵੰਤ ਮਾਨ ਉਹਨਾਂ ਵਾਸਤੇ ਮੈਂ ਫਿਰ ਦੁਬਾਰਾ ਕਹਿ ਰਿਹਾ, ਇਹ ਬਹੁਤ ਵੱਡੀ ਚੁਣੌਤੀ ਬਣੀ ਹੋਈ ਹੈ ਕਿ ਕਿਵੇਂ ਉਹ ਇਸ ਸੀਟ ਨੂੰ ਦੁਬਾਰਾ ਜਿੱਤ ਪਾਉਂਦੇ ਆ ਕਿ ਨਹੀਂ ਪਾਉਂਦੇ ਹੈਗੇ। ਬਾਕੀ ਦਰਸ਼ਕੋ, ਜਿਹੜਾ ਵੀ ਤੁਹਾਨੂੰ ਕੋਈ ਇਹ ਜਿਹੜੀ ਆਪਾਂ ਰਿਪੋਰਟ ਦੇ ਰਹੇ ਹਾਂ, ਜੇਕਰ ਚੰਗੀ ਲੱਗਦੀ ਹੈ ਤਾਂ ਕਮੈਂਟ ਕਰਿਆ ਕਰੋ। ਜਿਹੜੀ ਮੈਂ ਪਟਿਆਲੇ ਬਾਰੇ ਦੱਸੀ ਸੀ ਗੱਲ, ਜਿਹੜੀ ਪਟਿਆਲੇ ਦੀ ਵਿਸ਼ਲੇਸ਼ਣ ਕੀਤਾ ਸੀਗਾ, ਉਸ ਦਾ ਬਹੁਤ ਜ਼ਿਆਦਾ ਹੁੰਗਾਰਾ ਮਿਲਿਆ ਤੇ ਇਸ ਰਿਪੋਰਟ ਨੂੰ ਵੀ ਤੁਸੀਂ ਇਸੇ ਤਰੀਕੇ ਹੁੰਗਾਰਾ ਦੇਵੋਗੇ। ਫਿਰ ਅਗਲੇ ਹੋਰ ਜਿਹੜੇ ਚੋਣ ਹਲਕੇ ਨੇ ਉਹਨਾਂ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਤੇ ਮੈਨੂੰ ਦਰਸ਼ਨ ਸਿੰਘ ਦਰਸ਼ਕ ਨੂੰ ਇੱਕ ਵਾਰ ਫੇਰ ਦਿਓ ਆਗਿਆ। ਫਿਰ ਨਾਲ ਨਾਲ ਇਹ ਵੀ ਫੇਰ ਮੈਂ ਬੇਨਤੀ ਕਰਦਾ ਕਿ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਇਸ ਨੂੰ ਲਾਈਕ ਵੀ ਕਰੋ। ਇਸ ਦੇ ਨਾਲ ਸਾਨੂੰ ਉਤਸ਼ਾਹ ਮਿਲਦਾ ਹੈ ਤੇ ਅਸੀਂ ਨਵੀਆਂ ਤੋਂ ਨਵੀਆਂ ਰਿਪੋਰਟਾਂ ਤੁਹਾਡੇ ਅੱਗੇ ਪੇਸ਼ ਕਰਦੇ ਹਾਂ ਤੇ ਫੇਰ ਕੱਲ੍ਹ ਨੂੰ ਨਵੀਂ ਰਿਪੋਰਟ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਉਦੋਂ ਤੱਕ ਮੈਨੂੰ ਦਿਓ ਆਗਿਆ, ਸਤਿ ਸ੍ਰੀ ਅਕਾਲ।